ਅੱਛਾ ਵੇਖੋ ਕਿਹੋ ਜਿਹਾ ਸੰਗਮ ਹੋਇਆ ਇੱਥੇ ਕਿ ਇਹ ਦਰਬਾਰ ਹੈ ਇੱਥੇ ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਤੇ ਨਾਲ ਹੀ ਦੇਵੀ ਦਾ ਮੰਦਿਰ ਵੀ ਹੈ ਸਾਮ ਸੰਭਾਲ ਵੀ ਤਿੰਨੇ ਹੀ ਬਹੁਤ ਅਰੇ ਆ ਗਏ ਦੀ ਕਿ ਕੋਈ ਨਾ ਕੋਈ ਨਹੀਂ ਕੋਈ ਨਹੀਂ ਕਰ ਜਿਵੇਂ ਹੁਣ ਇਹ ਹੁਣ ਜਦੋਂ ਡਿੱਗ ਪਿਆ ਤੇ ਵੇਖਣ ਆਏ ਨੇ ਪਿੱਛੇ ਕੋਈ ਨਹੀਂ ਸਹੀ ਸਹੀ ਗੁਰਦੁਦਵਾਰਾ ਦਮਦਮਾ ਬਾਬਾ ਸਾਹਿਬ ਸਿੰਘ ਜੀ ਬੇਦੀ 24 ਸਜਣੋ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਇਸ ਗੁਰਦੁਆਰੇ ਦੇ ਜਿਹੜੇ ਅੱਜ ਤੋਂ ਪਹਿਲਾਂ ਤੁਸੀਂ ਕਦੀ ਨਹੀਂ ਗਏਖੇ ਹੋਣਗੇ ਬੜੇ ਲੋਕ ਗਏ ਨੇ ਲੇਕਿਨ ਉਹ ਅੰਦਰ ਜਾਣ ਨਹੀਂ ਦਿੰਦੇ ਕਿਉਂਕਿ ਇੱਥੇ ਕੋ 15-20 ਫੈਮਿਲੀਆਂ ਆਬਾਦ ਨੇ ਇਹਦੇ ਇੱਕ ਬਾਰ ਪਲੇਟ ਲੱਗੀ ਹੈ ਜਿਹਦੇ ਉੱਤੇ ਲਿਖਿਆ ਸਰਦਾਰ ਬਹਾਦਰ ਸੁਖਾ ਸਿੰਘ ਪ੍ਰੈਜ਼ੀਡੈਂਟ ਦਮਦਮਾ ਸਾਹਿਬ ਕਮੇਟੀ ਸਰਦਾਰ ਮੰਗਲ ਸਿੰਘ ਮਹਾ ਸਿੰਘ ਡੇਟ 1928 ਇਹ ਸਰਦਾਰ ਮੰਗਲ ਸਿੰਘ ਸ਼ਾਇਦ ਸ਼ੇਰੇਕੋਟ ਵਾਲੇ ਨੇ ਇਹ ਤੁਸੀਂ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਆ ਜੇ ਕਿ ਇਹ ਕੋਈ ਹੋਰ ਨੇ ਤੇ ਇਹਦੇ ਬਣਨ ਦੀ ਤੇ ਰੈਨੋਵੇਸ਼ਨ ਦੀ ਤਾਰੀਖ ਹੈ 1928 ਲੇਕਿਨ ਇਹ ਕਦੋਂ ਬਣਿਆ ਉਹਦੀ ਤਾਰੀਖ ਕੋਈ ਨਹੀਂ ਤੇ ਫਰੰਟ ਤੇ ਵੀ ਇਹਦੇ ਇਸੇ ਤਰ੍ਹਾਂ ਦੀ ਨੇਮ ਪਲੇਟ ਲੱਗੀ ਏ ਤੇ ਜੁੜੇ ਰਹੇ ਜੇ ਸਾਡੇ ਨਾਲ ਐਂਡ ਤੱਕ ਅੰਦਰੋਂ ਚੱਲ ਕੇ ਇਹਦੀ ਛੱਤੋਂ ਸਾਰਾ ਯਾਰਾ ਦਵਾਲਾ ਦੋਨੋਂ ਬਹਾਨੇ ਤੇ ਬੜੀ ਦਿਲਚਸਪ ਹੋਏਗੀ ਵੀਡੀਓ ਐਂਡ ਤੱਕ ਜ਼ਰੂਰ ਵੇਖਿਆ ਜੀ ਅੱਜ ਗੁਰਦੁਆਰਾ ਸਾਹਿਬ ਦੀ ਗਲੀ ਠੀਕ ਹੈ ਜੀ ਇਧਰੋਂ ਅਸੀਂ ਐਂਟਰ ਹੁੰਨੇ ਆ ਤੇ ਸਾਈਡ ਦੀ ਵੀ ਬਿਲਡਿੰਗਾਂ ਸਾਰੀਆਂ ਪੁਰਾਣੀਆਂ ਹੀ ਨੇ ਤੇ ਇਧਰ ਜਿਸ ਤਰ੍ਹਾਂ ਤੁਹਾਨੂੰ ਖਿੜਕੀਆਂ ਦਰਵਾਜ਼ੇ ਇਹ ਗੁਰਦੁਆਰੇ ਦੀਆਂ ਨੇ ਠੀਕ ਹੈ ਜੀ ਇਹ ਇਹਦਾ ਰਸਤਾ ਹੈ ਮੇਨ ਤੇ ਇਹ ਸਾਹਮਣੇ ਹੁਣ ਕੋਈ ਸ਼ਾਇਦ ਉਸ ਵਕਤ ਦੇ ਇਲੈਟ ਨੇ ਇਹ ਪੁਰਾਣੀਆਂ ਬਣੀਆਂ ਨੇ ਜੀ ਬਜ਼ੁਰਗੋ ਅੱਛਾ ਪਹਿਲਾਂ ਨਹੀਂ ਸਨ ਅੱਛਾ ਅੱਛਾ ਇਹ ਇਲੈਟ ਨੇ ਹੁਣ ਇਹ ਨਾ ਬਣਾ ਲੀਆਂ ਨੇ ਬਾਹਰਲੇ ਪਾਸੇ ਇਹ ਉੱਤੇ ਮੈਂ ਜਿਹੜੀ ਉਹ ਪਲੇਟ ਮੈਂ ਤੁਹਾਨੂੰ ਤਸਵੀਰ ਉਹਾਈ ਸੀ ਉਹ ਲੱਗੀ ਠੀਕ ਹੈ ਜੀ ਇਹਦੀ ਬਿਲਡਿੰਗ ਹੈ ਅੱਛਾ ਜੀ ਇਹ ਮਹਿਰਾਬ ਬਣੀ ਹੈ ਮੇਨ ਦਰਵਾਜ਼ੇ ਦੇ ਉੱਤੇ ਕਿ ਉੱਥੇ ਇਹ ਪਲੇਟ ਲੱਗੀ ਹੈ ਤਹਿਲ ਕਰਾਈ ਦਰਸ਼ਨੀ ਜੋੜੀ ਸਰਦਾਰ ਉਹ ਉਹ ਨਾਂ ਥੋੜਾ ਜਿਹਾ ਮਿੱਟ ਗਿਆ ਪਤਾ ਨਹੀਂ ਕਿਹੜਾ ਸਿੰਘ ਸੁਪੁੱਤਰ ਸਰਦਾਰ ਮੀਆਂ ਸਿੰਘ ਜੀ ਕਾਲੜਾ ਸਿਵਲ ਲਾਈਨ ਗੁਜਰਾਵਾਲਾ ਯਾਨੀ ਉਸ ਵਕਤ ਦੇ ਇੱਥੇ ਰਹਿਣ ਵਾਲੇ ਜਿਨ੍ਹਾਂ ਨੇ ਦੀ ਸੇਵਾ ਕਰਾਈਏ ਦਰਸ਼ਨ ਜੋੜੀ ਦੀ ਇਹ ਇਹਦਾ ਮੈਂ ਦਰਵਾਜ਼ਾ ਉਸੇ ਵਕਤ ਦਾ ਹੀ ਦਰਵਾਜ਼ਾ ਲੱਗਾ ਬਜ਼ੁਰਗੋ ਦਾ ਦਰਵਾਜ਼ਾ ਉਸੇ ਵਕਤ ਦਾ ਹੀ ਲੱਗਾ ਉਹ ਉਹ ਨਹੀਂ ਉਦੋਂ ਦਾ ਹੀ ਦਰਵਾਜ਼ਾ ਪੁਰਾਣਾ ਠੀਕ ਹੋ ਗਿਆ ਲੋ ਜੀ ਇਹਦੇ ਚ 10 ਦਿਨ ਕੋ 20 ਤੋਂ 50 ਫੈਮਿਲੀਜ਼ ਜਿਹੜੀਆਂ ਨੇ ਨਾ ਉਹ ਆਬਾਦ ਨੇ ਜਿਹੜੀਆਂ ਸਾਰੀਆਂ ਔਕਾਫ ਨੂੰ ਆਪਣੇ ਜਿਹੜਾ ਨਾ ਮੰਥਲੀ ਕਿਰਾਇਆ ਦੇ ਦਿੰਦੀਆਂ ਨੇ ਤੇ ਅੱਗੇ ਜਦੋਂ ਦੇ ਇੱਥੇ ਬੈਠੇ ਨੇ ਲੋ ਜੀ ਅੱਗੇ ਚੱਲਨੇ ਹਾਂ ਤੁਹਾਨੂੰ ਦਿਖਾਣੇ ਆ ਅੰਦਰੋਂ ਵੀ ਇਸ ਗੁਰਦੁਆਰਾ ਸਾਹਿਬ ਦਾ ਮੰਜ਼ਰ ਇਹ ਤੁਸੀਂ ਅਗਲਾ ਅੰਦਰ ਹੋ ਜਾਂਦੇ ਆ ਤੇ ਉਸੇ ਵਕਤ ਦੀ ਜਿਹੜੀ ਹੈ ਨਾ ਟਾਇਲ ਜਿਹੜੀ ਹੈ ਦਰਸ਼ਨੀ ਦਿਉੜੀ ਦੀ ਤੇ ਉਸੇ ਵਕਤ ਦੀ ਟਾਇਲ ਸਾਈ ਲੱਗੀ ਹੈ ਦੁਵਾਰਾਂ ਜਿਹੜੀਆਂ ਨੇ ਉਹੀ ਨੇ ਸ ਨਾਲ ਹੀ ਇੱਕ ਹੈ ਜਿਹੜਾ ਨਾ ਦਰਵਾਜ਼ਾ ਉੱਤੇ ਲੱਗਾ ਟਾਪ ਤੇ ਕੋਈ ਸਟੋਰ ਟਾਈਪ ਦੀ ਚੀਜ਼ ਹੈ ਠੀਕ ਹੈ ਜੀ ਇਹ ਛੱਤ ਵੀ ਤੁਹਾਨੂੰ ਨਜ਼ਰ ਆ ਰਹੀ ਹੋएगी ਇਹ ਉਸ ਵਕਤ ਜਦੋਂ ਇਹਦੀ ਰੈਨੋਵੇਸ਼ਨ ਹੋਈ ਹੈ ਦੁਬਾਰਾ 1800 ਤੇ 1938 ਦੇ ਵਿੱਚ ਇਹ ਉਸ ਵਕਤ ਦੀ ਹੈ ਜਿਹੜੀ ਮੇਨ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ ਅੰਦਰ ਹੈ ਤੇ ਜਿਨ੍ਹਾਂ ਜਿਨ੍ਹਾਂ ਨੇ ਸਾਥੀਆਂ ਨੇ ਸੇਵਾ ਕਰਾਈ ਉਹਨਾਂ ਦੀਆਂ ਇੱਥੇ ਪਲੇਟਾਂ ਵੀ ਲੱਗੀਆਂ ਨੇ ਕੁਝ ਤੇ ਉਤਰ ਗਈਆਂ ਉਹਨੇ ਦੇ ਉੱਤੇ ਪੇਂਟ ਆ ਗਿਆ ਇਸ ਤਰ੍ਹਾਂ ਦੀਆਂ ਵਿੱਚ ਇੱਕ ਮੇਨ ਜਿਹੜੀ ਬਿਲਡਿੰਗ ਖਲੋਤੀ ਹੋਈ ਹੈ ਨਾ ਪਿਲਰ ਦੇ ਉੱਤੇ ਹੋਵੇ ਠੀਕ ਹੈ ਜੀ ਕੁਝ ਥੋੜਾ ਬਹੁਤ ਵਿੱਚ ਨਜ਼ਰ ਆ ਰਿਹਾ ਤੇ ਬਾਕੀ ਇਹਦੇ ਵਿੱਚ ਹੋਰ ਵੀ ਲੱਗਿਆ ਨੂੰ ਕੁਝ ਤਿਆਰ ਛੁਰ ਉੱਤੇ ਲੱਗੇ ਨੇ ਅੱਛਾ ਇਹ ਵਿੱਚ ਇਹਨਾਂ ਨੇ ਆਪਣੀ ਜ਼ਰੂਰਤ ਅਧਾਰ ਨਾਲ-ਨਾਲ ਪਿਲਰਸ ਦੇ ਵਿੱਚ ਨਾ ਤਰਮੀਮ ਕਰਕੇ ਦਰਵਾਜ਼ੇ ਬਣਾ ਲੈਨੇ ਪਹਿਲਾਂ ਇਹ ਵਿੱਚ ਦੀਵਾਰ ਹੈ ਨਵੀਂ ਖਲੋਤੀ ਹੈ ਪਹਿਲਾਂ ਦੀ ਦੀਵਾਰ ਨਹੀਂ ਆ ਵੇਖੋ ਵਿੱਚ ਪਿਲਰ ਜਿਹੜੇ ਨਜ਼ਰ ਆਣਦੇ ਨੇ ਤੁਹਾਨੂੰ ਅਸਲ ਮੇਨ ਬਿਲਡਿੰਗ ਜਿਹੜੀ ਹੋਏ ਨਾ ਪਿਲਰਸ ਦੇ ਉੱਤੇ ਖਲੋਤੀ ਹੈ ਤੇ ਬڑے ਭਾਰੇ ਪਿੱਲਰ ਨੇ ਤੇ ਸਰੀਏ ਦਾ ਇਸਤੇਮਾਲ ਵੀ ਹੋਇਆ ਉਹ ਜਿਹੜੇ ਸਾਨੂੰ ਬਾਲੇ ਨਜ਼ਰ ਆ ਰਹੇ ਸਨ ਬੇਸਿਕਲੀ ਪੱਗੇ ਤੋਂ ਲੱਕੜੀ ਤੇ ਬਾਲ ਲੈਣੇ ਲੇਕਿਨ ਇੱਥੇ ਸਰੀਆ ਹੈ ਜੇ ਤੁਹਾਨੂੰ ਛੱਤ ਦੇ ਵਿੱਚ ਨਜ਼ਰ ਆ ਰਹਾ ਹੈਗਾ ਨਾ ਸਰੀਏ ਦੇ ਉੱਤੇ ਸਾਰੇ ਬڑے ਭਾਰੇ ਸਰੀਏ ਦੇ ਲੇਕਿਨ ਹਾਲਤ ਇਸ ਵਕਤ ਇਹਦੀ ਬਹੁਤ ਖਸਤਾ ਹੈ ਕੋਈ ਡਰ ਖੋਖਲੇ ਕੰਮੇ ਕਿਸੇ ਵਕਤ ਵੀ ਇਹਦੇ ਕੋ ਨੁਕਸਾਨ ਹੋ ਸਕਦਾ ਅੱਛਾ ਮੈਂ ਦੱਸਨਾ ਕਿ ਟਾਇਲ ਹੈ ਉਸੇ ਵਕਤ ਹੀ ਲੱਗੀ ਹੈ ਪੁਰਾਣੀ ਤੇ ਇਹ ਦੇ ਵਿੱਚ ਜਿਹੜੇ ਹੁਣ ਪਿੱਲਰ ਦੇ ਦਰਮਿਆਨ ਜਿਹੜਾ ਨਾ ਇਹਨਾਂ ਆਪਣੀ ਜ਼ਰੂਰਤ ਦੇ ਤਹਿਤ ਦੀਵਾਰਾਂ ਦੂਰਾ ਕਰਕੇ ਤੇ ਉਹ ਬਣਾ ਲਿਆ ਅਗਰ ਪੂਰੀ ਦਰਸ਼ਨੀ ਦਿਓੜੀ ਤੁਹਾਨੂੰ ਦਿਖਾਈ ਜਾਵੇ ਤੇ ਇਹਦੇ ਵਿੱਚ ਜਿਹੜੀਆਂ ਸੇਵਾਕਾਰਾਂ ਦੀਆਂ ਪਲੇਟਾਂ ਲੱਗੀਆਂ ਨੇ ਤੁਸੀਂ ਦੇਖ ਸਕਦੇ ਹੋ ਜਿਹੜੇ ਜਿਹੜੇ ਲੋਗ ਉਸ ਵਕਤ ਉਹਨਾਂ ਨੇ ਇੱਥੇ ਫੰਡਿੰਗ ਕੀਤੀ ਇਹਦੇ ਆਸਤੇ ਇਹ ਸਾਰੇ ਉਹਨਾਂ ਦੇ ਨਾਮ ਉਹਨਾਂ ਨੇ ਕਿੰਨੇ ਕਿੰਨੇ ਸੇਵਾ ਕੀਤੀਆਂ ਇਹਨਾਂ ਪਿਲਰਸ ਉਹ ਤੇ ਇਸੇ ਤਰ੍ਹਾਂ ਇੱਧਰ ਵੀ ਲੱਗੀ ਹੈ ਇਹ ਉੱਤੇ ਜਾਣ ਦਾ ਰਸਤਾ ਹੈ ਉੱਤੇ ਜਾ ਕੇ ਵੀ ਤੁਹਾਨੂੰ ਦੁਬਾਰਾ ਦਿਖਾਵਾਂਗੇ ਤੇ ਇਸੇ ਤਰ੍ਹਾਂ ਇਹ ਵੀ ਪਲੇਟ ਲੱਗੀ ਹੈ ਇਹਦੇ ਉੱਤੇ ਜਨਾਬ ਇਹ ਕਿਨਾਂ ਜੀ ਜਿਨ੍ਹਾਂ ਜਿਨ੍ਹਾਂ ਦੇ ਨਾਮ ਲਿਖੇ ਨੇ ਤੇ ਹੋਣੇ ਨੇ ਉਹਨਾਂ ਦੇ ਅੱਗੋਂ نسل ਦੇ ਵਿੱਚੋਂ ਵੀ ਬੰਦੇ ਉਹ ਵੇਖਣਗੇ ਖੁਸ਼ੀ ਤੋਂ ਹੁੰਦੀ ਹੈ ਬੰਦੇ ਨੂੰ ਕਿ ਜਿਹੜੇ ਆਪਣੇ ਬਜ਼ੁਰਗਾਂ ਨੇ ਜਿੱਥੇ-ਜਿੱਥੇ ਸੇਵਾ ਕੀਤੀ ਉਹਨਾਂ ਦਾ ਨਾਮ ਜਿੱਥੇ ਲਿਖਿਆ ਹੋਵੇ ਇਹ ਰੋਸ਼ਨਦਾਨ ਨੇ ਜਾਂ ਦੂਸਰੀ ਰੇਲਵੇ ਲਾਈਨ ਹੈ ਬਿਲਕੁਲ ਇਹਦੇ ਨਾਲ ਗੁਜ਼ਰਦੀ ਹੈ ਭਈ ਉਹਦੇ ਨਾਲ ਹੀ ਨੇ ਅੱਗੇ ਚੱਲ ਕੇ ਤੁਹਾਨੂੰ ਮੇਨ ਬਿਲਡਿੰਗ ਵੱਲ ਲੈ ਕੇ ਚੱਲਾਂਗੇ ਅਸੀਂ ਇਹ ਸਾਰੀ ਜਿਹੜੀ ਇਹ ਤੁਹਾਨੂੰ ਇਸ ਟਾਈਮ ਤੁਸੀਂ ਦੇਖੀਏ ਦਰਸ਼ਨੀ ਦਿਓੜੀ ਇਹਦੀ ਇਹ ਮੇਨ ਹਾਲ ਸੀ ਉਹਦਾ ਸਾਰਾ ਇਹ ਵੇਖੋ ਨਾ ਵਿੱਚ ਉਸੇ ਵਕਤ ਦੇ ਆ ਪੰਖੇ ਵਗੈਰਾ ਉਸ ਤੇ ਲਟਕਾਉਣ ਵਾਸਤੇ ਆ ਬਣਨੇ ਨੇ ਤੇ ਇੱਥੇ ਵੀ ਉਸੇ ਤਰ੍ਹਾਂ ਹੀ ਉਹ ਮੇਨ ਪਿਲਰ ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਦੱਸਿਆ ਜਿਹਨਾਂ ਦੇ ਉੱਤੇ ਇਹ ਬਿਲਡਿੰਗ ਖਲੋਤੀ ਤੇ ਬਾਕੀ ਉਹਨਾਂ ਨੇ ਆਪਣੀ ਜ਼ਰੂਰਤ ਦੇ ਤਹਿਤ ਇਹ ਦੀਵਾਰਾਂ ਵਗੈਰਾ ਵਿੱਚ ਬਣਾ ਕੇ ਤੇ ਰਹਿائشਾਂ ਕੀਤੀਆਂ ਨੇ ਸਾਰੇ ਲੋਕ ਇਹ ਟਾਇਲ ਸਾਨੂੰ ਦੱਸ ਦੱਸ ਦੀਏ ਕਿ ਇੱਥੋਂ ਤੱਕ ਦੀ ਜਿਹੜੀ ਹੈ ਇਹ ਦਰਸ਼ਨੀ ਦਿਉੜੀ ਹੈ ਇਸ ਜਗ੍ਹਾ ਤੱਕ ਇੱਥੋਂ ਕਿਉਂ ਕਿ ਇਹ ਵੀ ਖਤਮ ਹੋ ਜਾਂਦੇ ਆ ਬਿਲਡਿੰਗ ਵੀ ਛੱਤ ਵੀ ਤੇ ਭਾਈ ਸਾਹਿਬ ਸਾਡੇ ਨਾਲ ਨੇ ਜਿਹੜੇ ਸਾਨੂੰ ਇੱਥੋਂ ਤੱਕ ਲੈ ਕੇ ਆਏ ਨੇ ਇੱਥੋਂ ਤੱਕ ਐਕਸੈਸ ਕਿਸੇ ਦੀ ਨਹੀਂ ਅੱਗੇ ਵੀ ਤੁਸੀਂ ਇੱਕ ਦੋ ਵਲਾਗ ਦੇਖਿਆ ਹੋਏਗਾ ਤੇ ਉਹ ਪਿੱਛੋਂ ਦਰਵਾਜ਼ਿਆਂ ਤੱਕ ਹੀ ਬਣਾਉਂਦੇ ਨੇ ਇਹ ਸ਼ੁਰੂ ਤੋਂ ਇੱਥੋਂ ਤੱਕ ਹੀ ਸੀ ਇਹ ਬਿਲਡ ਛੱਤ ਕੇ ਅੱਗੇ ਵੀ ਛੱਤ ਪਈ ਅੱਗੇ ਇੱਥੇ ਨਾ ਕਰੀ ਅੱਛਾ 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 ਇੱਥੋਂ ਤੱਕ ਅੱਗੇ ਆ ਹਿੱਸਾ ਜਿਹੜਾ ਸੀ ਇਹ ਐਸੇ ਤਰ੍ਹਾਂ ਹੀ ਸੀ ਓਪਨ ਸੀ ਖੁੱਲਾ ਮੈਦਾਨ ਹੀ ਖੁੱਲਾ ਮੈਦਾਨ ਸੀ ਅੱਛਾ ਜੀ ਇਹ ਮੇਨ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਹੋਇਆ ਜੇ ਸਾਹਮਣੇ ਇਹ ਵੇਖੋ ਅੱਛਾ ਇਹ ਕਨੋਪੀ ਜੀ ਬਣੀ ਸੀ ਤੇ ਹੁਣ ਨਾ ਤੁਹਾਡੇ ਸਾਹਮਣੇ ਮਲਬੇ ਦਾ ਢੇਰ ਹੈ ਉਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਇਹ ਸੇਵਾ ਕਾਰਨ ਦੀ ਹੈ ਤਕਰੀਰ ਦਿੱਤੋ ਕਿ ਜੇਕਰ ਆਪ ਜੀ ਸੁਣ ਹਾਲੀ ਕਰਦਾ ਤੇ ਭਾਈ ਸਾਹਿਬ ਨੇ ਜਿਹਨਾਂ ਦਾ ਮੈਂ ਅੱਗੇ ਤੁਹਾਨੂੰ ਦੱਸਿਆ ਇਹਨਾਂ ਦੀ ਵਜ੍ਹਾ ਤੁਸੀਂ ਇੱਥੇ ਸਾਰਾ ਵਲਾਗ ਬਣਾ ਰਹੇ ਆ ਇਹ ਵੀ ਇੱਕ ਤਖਤੀ ਲੱਗੀ ਹੈ ਜਿਨ੍ਹਾਂ ਜਿਨ੍ਹਾਂ ਨੇ ਦੀ ਸੇਵਾ ਕੀਤੀ ਤੇ ਇਹ ਦੀਵਾਰਾਂ ਹੁਣ ਜਿਹੜੀਆਂ ਨੇ ਓਕਾਫ ਨੇ ਕੀਤੀਆਂ ਨੇ ਇਹ ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹਨਾਂ ਨੇ ਆਪਣੇ ਆਪਣੇ ਤੌਰ ਤੇ ਦੀਵਾਰਾਂ ਕਰਕੇ ਤੇ ਆਪਣੀ ਰਹਾਇਸ਼ਾਂ ਬਣਾਈਆਂ ਨੇ ਜਿਹੜਾ ਹਰ ਬੰਦਾ ਠੀਕ ਹੈ ਜੀ ਇਦਰੋਂ ਇਹ ਸਾਰੀ ਸੂਰਤਾਂ ਅੱਛਾ ਜੀ ਇਹ ਕਿਹਾ ਵੀ ਨੇ ਬਹੁਤ ਸੇ ਨਾਂ ਨੇ ਅਗਰ ਪੜਨਾ ਸ਼ੁਰੂ ਕਰ ਦਈਏ ਤੇ ਇਹਦੇ ਤੇ ਟਾਈਮ ਲੱਗ ਜਾਂਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਇਥੇ ਸੇਵਾ ਕਰਾਈ ਇੱਧਰ ਵੀ ਹਰ ਪਿਲਰ ਦੇ ਉੱਤੇ ਤਖਤੀ ਲੱਗੀ ਹੈ ਤੇ ਬੜੇ ਮਜ਼ਬੂਤ ਪਿਲਰ ਨੇ ਤੇ ਲਾਖ ਅੱਛਾ ਇਧਰੋਂ ਇੱਕ ਪੌੜੀ ਤੁਹਾਨੂੰ ਮੈਂ ਸਟਾਰਟਿੰਗ ਚ ਵਹਾਈ ਸੀ ਤੇ ਇੱਕ ਪੌੜੀ ਇਹ ਉੱਤੇ ਜਾਂਦੀ ਹੈ ਭਾਈ ਤੇ ਐਸੀ ਤਰ੍ਹਾਂ ਹੀ ਹੋਮ ਕੇ ਉੱਤੇ ਤੱਕ ਜਾ ਸਕਨੇ ਜੀ ਕਿ ਜੇ ਉੱਤੇ ਉੱਤੇ ਪਰ ਬੰਨਦੀ ਹੈ ਭਾਈ ਅੱਛਾ ਉੱਥੋਂ ਬੰਨਦੇ ਠੀਕ ਹੋ ਗਿਆ ਜੀ ਇਹ ਕਹੇ ਸੀੜੀ ਇਹਦੀ ਅੱਛਾ ਇੱਥੇ ਵੀ ਤਖਤੀ ਲੱਗੀ ਹੈ ਲੇਕਿਨ ਕਿਉਂਕਿ ਇਹਨਾਂ ਨੇ ਇੱਥੇ ਇੱਕ ਥੋੜੀ ਜਿਹੀ ਕੋਈ ਕੰਸਟਰਕਸ਼ਨ ਆਪਣੀ ਕਰ ਲਈ ਹੈ ਜੇਦੀ ਵਜ੍ਹਾ ਤੋਂ ਇੱਥੇ ਪੂਰੀ ਸਲੇਟ ਨਜ਼ਰ ਨਹੀਂ ਆ ਰਹੀ ਅੱਛਾ ਇਹ ਇਧਰੋਂ ਤੁਹਾਨੂੰ ਵੇਖੋ ਥੋੜੀ ਜਿਹੀ ਨਜ਼ਰ ਆ ਰਹੀ ਹੋਏ ਕਿ ਜਿਹੜੀ ਗੁਰਦੁਆਰਾ ਸਾਹਿਬ ਦੀ ਨਾ ਬਿਲਡਿੰਗ ਦਾ ਫੋਸ਼ ਹਿਸਾਬਾਕੀ ਤੇ ਫਰੰਟ ਤੋਂ ਡਿੱਗ ਪਈ ਏ ਲੇਕਿਨ ਇੱਥੋਂ ਨਜ਼ਰ ਆ ਰਿਹਾ ਥੋੜਾ ਜਿਹਾ ਇਫਾਸ਼ਾ ਪਈ ਹੈ ਇਹ ਤੇ ਤੂਫਾਨੀ ਜੀ ਹਾਂ ਠੀਕ ਹੋ ਗਿਆ ਲੋ ਜੀ ਇਹ ਜਿਹੜੀ ਉਹ ਵੇਖੋ ਨਾ ਨਾਨਕਸ਼ਹੀ ਇੱਟ ਪੁਰਾਣੀ ਲਾਈਟ ਦਾ ਥੋੜਾ ਜਿਹਾ ਮਸਲਾ ਹੈ ਅਗਰ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਹਾਂ ਇਹ ਹੋ ਗਿਆ ਹੁਣ ਇਹ ਪੁਰਾਣੀ ਬਿਲਡਿੰਗ ਅਸਲ ਬਾਕੀ ਜਿਹੜੀ ਅਸੀਂ ਦਰਸ਼ਨੀ ਦਿਉੜੀ ਵੇਖ ਕੇ ਆਏ ਆ ਜਾਂ ਪਿੱਛੋਂ ਦੇਖ ਕੇ ਆਏ ਆ ਉਹ ਤਾਂ ਦੁਬਾਰਾ ਤਾਮੀਰ ਹੋਈ ਏ ਜਿਹੜੀ ਅਸਲ ਵੇ ਆਪਣਾ ਬਿਲਡਿੰਗ ਗੁਰਦੁਆਰੇ ਦੀ ਹੋਇਆ ਵੇ ਮਜ਼ੁਰਗੋਈ ਦੇ ਬਾਰੇ ਜੇ ਕਦੀ ਕੋ ਸੁਣਿਆ ਹੋਵੇ ਕਦੋਂ ਬਣਿਆ ਸੀ ਆ ਗੁਰਦੁਆਰਾ ਕਿਹੜੇ ਸਾਲ ਵਿੱਚ ਬਣਿਆ ਸਾਡੀ ਜੀ ਬਣ ਤਾਂ ਪਹਿਲੇ ਨਹੀਂ ਨਹੀਂ ਉਹ ਜਿਹੜੀ ਇਹਲੀ ਬਿਲਡਿੰਗ ਹੈ ਕਦੀ ਕਿਸ ਨੇ ਆ ਕੇ ਦੱਸਿਆ ਹੋਵੇ ਕਦੋਂ ਬਣਿਆ ਨਹੀਂ ਕਿਸੇ ਨੇ ਦੱਸਿਆ ਅੱਛਾ ਕਦੀ ਨਹੀਂ ਕਿਸ ਨੇ ਦੱਸਿਆ ਕਿਉਂ ਭਾਈ ਜੀ ਤੁਹਾਡੇ ਕੋਈ ਇਲਮ ਚ ਹੋਵੇ ਕਿਹੜੀ ਮੇਨ ਲੱਗੀ ਹੈ ਪਲੇਟ ਉਹਦੇ ਤੇ 1938 ਹੈ 1938 ਹਾਂਜੀ ਨਹੀਂ ਤੇ ਇਹ ਜਿਹੜੀ ਅਸਲ ਇਹ ਬਿਲਡਿੰਗ ਇਹਦਾ ਕੋ ਪਤਾ ਹੋਵੇ ਇਹ ਜੀ ਸਭ ਤੋਂ ਪਹਿਲੇ ਇਹ ਹੀ ਸੁਣਨ ਆਇਆ ਹਾਂ ਕਿ ਇਹ ਹੀ ਸੀ ਬਾਸੂ ਉਸ ਤੋਂ ਬਾਅਦ ਇਹ ਸਾਰਾ ਸਿਸਟਮ ਆ ਨਹੀਂ ਅੱਛਾ ਅੱਛਾ ਇਹ ਜਿਹੜਾ ਗੁਰਦੁਆਰਾ ਅਸਲ ਤਾਂ ਗੁਰਦੁਆਰਾ ਹੈ ਟਿੱਗਾ ਹੋਇਆ ਹਾਂ ਇਹ ਇਹ ਸਭ ਤੋਂ ਪਹਿਲੇ ਇਹ ਹੀ ਸੀ ਇੱਥੇ ਬਾਸ ਸਹੀ ਸਹੀ ਠੀਕ ਹੈ ਉਹ ਹੈ ਵੀ ਇਹ ਪੁਰਾਣੀ ਇਮਾਰਤ ਹੀ ਹੈ ਹਾਂਜੀ ਉਹ ਨਜ਼ਰ ਆ ਰਹੀ ਹੈ 200 ਸਾਲ ਹੋ ਗਏ ਨੇ ਇਹ ਪੁਰਾਣੀ ਇੱਟ ਹੈ ਨਜ਼ਰ ਆ ਰਹੀ ਹੈ ਵੇਖੋ ਨਾ ਇਹ ਇੱਟ ਜਿਹੜੀ ਹੈ 200 ਸਾਲ ਤੋਂ ਉੱਤੇ ਹੀ ਜਾਂਦੀ ਹੈ 200 ਸਾਲ ਤੋਂ ਨੇੜੇ ਨਹੀਂ ਹੈ ਵਧੀਆ ਵੇਖੋ ਸਾਰੀ ਉਹਦੀ ਉਹ ਡਿੱਗੀ ਪਈ ਹੈ ਬਿਲਡਿੰਗ ਲੋ ਜੀ ਇਹ ਜੇ ਸਾਹਮਣਾ ਕੀਤੀ ਜਾਵੇ ਜਾਂ ਕੋ ਪਿੱਛੇ ਪੁੱਛਪੜਦੀਦ ਨਾ ਕਰੇ ਤੇ ਫਿਰ ਇਹ ਹਾਲ ਹੁੰਦਾ ਜੇ ਕਿਸੇ ਵਕਤ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਨਾ ਲੋਕੀ ਆ ਕੇ ਮੱਥਾ ਟੇਕਦੇ ਹੋਣੇ ਨੇ ਕਿੰਨਾ ਮਾਨ ਸਤਕਾਰ ਹੋਣਾ ਇਸ ਜਗ੍ਹਾ ਦਾ ਅੱਛਾ ਇਹਦੇ ਐਂਡ ਐਹੀ ਹੈ ਇਹ ਦੀਵਾਰ ਸਾਹਮਣੇ ਇਹ ਜੋ ਪਿੱਛੇ ਗਲੀ ਤਾਂ ਵੀ ਐਂਡ ਇਹ ਗਲੀ ਛੇੜੀ ਕੋ ਇਹ ਪਿੱਛੇ ਦੂਸਰੀ ਤਰਫ ਤੁਹਾਨੂੰ ਦੇਵੀ ਮੰਦਿਰ ਦਾ ਵੀ ਥੋੜਾ ਜਿਹਾ ਸੀਨ ਨਜ਼ਰ ਆ ਰਿਹਾ ਹੋਏਗਾ ਠੀਕ ਹੈ ਬਾਕੀ ਅਸੀਂ ਤੁਹਾਨੂੰ ਉੱਥੇ ਚੱਲ ਕੇ ਵੀ ਵਾਹਾਂਗੇ ਠੀਕ ਹੈ ਜੀ ਇਹਦੀ ਬਿਲਡਿੰਗ ਤੇ ਜੁੜੇ ਰਹੋ ਤੁਸੀਂ ਸਾਡੇ ਨਾਲ ਐਂਡ ਤੱਕ ਤੇ ਬਜ਼ੁਰਗਾਂ ਦੀ ਵੀ ਗੱਲਬਾਤ ਸੁਣਾਗੇ ਪੂਰੀ ਜਿਹੜੇ ਤੁਸੀਂ ਹੁਣੇ ਤਸਵੀਰ ਚ ਦੇਖ ਰਹੇ ਹੋ ਸਾਡੇ ਨਾਲ ਇਹ ਇੱਥੋਂ ਦੀ ਹੀ ਜੰਪਲ ਨੇ ਅੱਛਾ ਇਹ ਵੇਖੋ ਸਰੀਏ ਕਿਵੇਂ ਵਿੱਚ ਸਾਰੇ ਡਿੱਗਦੇ ਨੇ ਫਿਰ ਠੀਕ ਹੈ ਜੀ ਬਾਕੀ ਹੁਣ ਉੱਥੇ ਚੱਲ ਕੇ ਵੀ ਤੁਹਾਨੂੰ ਥੋੜਾ ਜਿਹਾ ਬਖਾਣੇ ਆ ਵਿਊ ਇਹਦਾ ਸਾਰਾ ਦੋ ਮੰਜ਼ਲਾ ਨੇ ਦੀਆਂ ਉੱਤੇ ਠੀਕ ਹੈ ਉਹ ਦੋਵੇਂ ਮੰਜ਼ਲਾ ਦਾ ਵੀ ਤੁਹਾਨੂੰ ਅਸੀਂ ਚੱਲ ਕੇ ਦਿਖਾਣੇ ਆ ਲੋ ਜੀ ਇਹ ਉੱਤੇ ਜਾ ਰਹੀਆਂ ਨੇ ਪੌੜੀਆਂ ਤੇ ਅਸੀਂ ਤੁਹਾਨੂੰ ਥੋੜਾ ਜਿਹਾ ਉੱਤੇ ਜਾ ਕੇ ਵੇ ਮੰਦਰ ਵਖਾਣੇ ਇਹ ਸੀੜੀਆਂ ਉੱਤੇ ਜਾਂਦੀਆਂ ਨੇ ਇੱਕ ਸਲੇਟ ਐ ਉਸ ਦੇ ਉੱਤੇ ਵੀ ਲੱਗੀ ਐ ਐ ਵੀ ਮੈਂ ਤੁਹਾਨੂੰ ਦਿਖਾ ਦਿਆਂ ਫਿਰ ਅਸੀਂ ਉੱਤੇ ਜਾ ਕੇ ਤੁਹਾਨੂੰ ਦਿਖਾਣੇ ਆ ਥੋੜਾ ਜਿਹਾ ਮੰਦਰ ਇਹ ਇੰਨੀ ਐਕਸੈਸ ਜਿਹੜੀ ਐ ਨਾ ਸਾਨੂੰ ਇਹ ਪਹਿਲੀ ਦਫਾ ਹੀ ਮਿਲੀ ਐ ਵੈਸੇ ਤੁਸੀਂ ਦੇਖਿਓ ਉਹਨਾਂ ਨੇ ਕਿ ਮੁxtਲਫ ਵਲਾਗਸ ਲੋਕਾਂ ਨੇ ਬਣਾਏ ਨੇ ਲੇਕਿਨ ਇਹ ਇੰਨੀ ਐਕਸੈਸ ਇਥੇ ਇਸ ਜਗ੍ਹਾ ਤੇ ਨਹੀਂ ਮਿਲਦੀ ਲੋ ਜੀ ਜੇ ਤੁਸੀਂ ਉੱਤੇ ਆਣੇ ਆ ਉੱਤੇ ਆਂਦੇ ਹਾਂ ਸਾਹਮਣੇ ਇੱਕ ਕਹਿ ਕਮਰਾ ਜਿਹੜਾ ਤੁਹਾਨੂੰ ਇਸ ਟਾਈਮ ਨਜ਼ਰ ਆ ਰਿਹਾ ਆਪਣੀ ਸਕਰੀਨ ਦੇ ਵਿੱਚ ਠੀਕ ਹੈ ਜੀ ਇਹ ਰੋਸ਼ਨਦਾਨ ਇਹ ਦੇ ਮਡੇਰੇ ਇਹ ਦੀ ਪਹਿਲੀ ਮੰਜ਼ਲ ਹੈ ਇਹਦੇ ਉੱਤੇ ਇੱਕ ਹੋਰ ਸਟੈਪ ਵੀ ਹੈ ਇੱਕ ਤੇ ਆ ਛੋਟਾ ਜਿਹਾ ਸਟੈਪ ਬਣਿਆ ਇੱਥੇ ਇਹ ਕੋ ਕਮਰਾ ਸਟੋਰ ਟਾਈਪ ਦੇ ਵਿੱਚ ਇਸਤੇਮਾਲ ਹੋ ਰਿਹਾ ਉਸ ਵਕਤ ਪਤਾ ਨਹੀਂ ਇੱਥੇ ਕੀ ਹੁੰਦਾ ਹੋਣਾ ਇਹਦੀਆਂ ਛੋਟੇ ਜਿਹੇ ਸਟੈਪ ਇਹਦੀਆਂ ਸੀੜੀਆਂ ਨੇ ਥੱਲੇ ਤੁਸੀਂ ਵੇਖ ਰਹੇ ਹੋ ਉਸੇ ਤਰ੍ਹਾਂ ਇਹ ਦਰਦ ਬਣੇ ਸਨ ਲੇਕਿਨ ਹੁਣ ਉਹਨਾਂ ਨੇ ਆਪਣੀ ਜ਼ਰੂਰਤ ਦੇ ਤਹਿਤ ਇਹਨਾਂ ਨੂੰ ਬੰਦ ਕਰ ਦਿੱਤਾ ਤੇ ਉੱਤੇ ਜਿਹੜੇ ਉਹਨਾਂ ਇਸ ਵਕਤ ਇੱਥੇ ਰਹਿੰਦੇ ਨੇ ਬੇ ਇਹ ਉਹਨਾਂ ਦੀਆਂ ਰਿਹائشਾਂ ਨੇ ਉਹ 10 ਰਸਨ ਕੇ ਇਸ ਟਾਈਮ ਇੱਥੇ ਤਕਰੀਬਨ ਕੋ 20 ਤੋਂ 5 ਘਰ ਆਬਾਦ ਨੇ ਇਹਦੇ ਵਿੱਚ ਇਸ ਤੋਂ ਬਾਅਦ ਉੱਤੇ ਇੱਕ ਹੋਰ ਮੰਜ਼ਲ ਹੈ ਜਿਹਦਾ ਰਸਤਾ ਹੈ ਬੇ ਦੂਸਰੀ ਤਰਫ ਤੁਹਾਨੂੰ ਮੇਨ ਜੀਟੀ ਰੋਡ ਨਜ਼ਰ ਆ ਰਿਹਾ ਹੈ ਨਾਲ ਹੈ ਰੇਲਵੇ ਲਾਈਨ ਜਿਹੜੀ ਗੁਜ਼ਰਦੀ ਹੈ ਬਿਲਕੁਲ ਇਹਦੇ ਨਾਲ ਹੈ ਠੀਕ ਹੈ ਤੁਹਾਨੂੰ ਪਹਿਰੋ ਜਿਹੜੀ ਦੀਵਾਰ ਦਿਖਾਈ ਸੀ ਉਹਦਾ ਮੰਜ਼ਰ ਹੈ ਇਥੇ ਅਸੀਂ ਹੁਣ ਦੂਸਰੀ ਮੰਜ਼ਿਲ ਤੇ ਚਲੇ ਜਾਨੇ ਆ ਦੂਸਰੀ ਮੰਜ਼ਿਲ ਤੁਹਾਨੂੰ ਉੱਤੇ ਜਾ ਕੇ ਬੁਹਾਨੇ ਹਾਂ ਲੋ ਅਸੀਂ ਆਉਣ ਆ ਗਏ ਆ ਦੂਸਰੀ ਮੰਜ਼ਿਲ ਤੇ ਇੱਥੇ ਰੇਲਵੇ ਟਰੈਕ ਵੀ ਬਾਅਦਿਆ ਨਜ਼ਰ ਆ ਰਿਹਾ ਤੇ ਦੂਸਰੇ ਪਾਸੇ ਸ਼ਹਿਰ ਦਾ ਵੀ ਮੰਜ਼ਰ ਤੁਹਾਨੂੰ ਨਜ਼ਰ ਆ ਰਿਹਾ ਇਹ ਸਾਹਮਣੇ ਬਿਲਕੁਲ ਇਹ ਦੇ ਨਾਲ ਇੱਕ ਦਰਬਾਰ ਹੈ ਅਗਰ ਤੁਸੀਂ ਜੀਟੀ ਰੋਡ ਤੇ ਆਓ ਇਸ ਦਰਖਤ ਦੇ ਨਾਲ ਇੱਕ ਦਰਬਾਰ ਵੀ ਹੈ ਅੱਛਾ ਵੇਖੋ ਕਿਹਦਾ ਸੰਗਮ ਹੋਇਆ ਇੱਥੇ ਇਹ ਦਰਬਾਰ ਹੈ ਇੱਥੇ ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਤੇ ਨਾਲ ਹੀ ਦੇਵੀ ਦਾ ਮੰਦਿਰ ਵੀ ਹੈ ਇਹ ਤਿੰਨ ਹੀ ਜੜੀਆਂ ਨੇ ਲੋਕੇਸ਼ਨ ਦੇ ਇੱਕੋ ਜਗ੍ਹਾ ਤੇ ਮੌਜੂਦ ਨੇ ਲੋ ਜੀ ਅਸੀਂ ਵੈਸੇ ਗੁਰਦੁਆਰੇ ਦੀ ਅਨਕਵਰੇਜ ਕਰਨ ਲਈ ਆਏ ਤੁਹਾਨੂੰ ਦਿਖਾਣੇ ਆ ਇਹ ਦਾ ਟਾਪ ਫਲੋਰ ਹੈ ਇਹ ਜ਼ਰੂਰਤ ਤੇ ਇਹ ਦੋਨਾਂ ਨੇ ਆਪਣੀ ਤਰਮੀਮ ਕੀਤੀ ਹੈ ਲੇਕਿਨ ਮੇਨ ਸਟਰਕਚਰ ਇਹਦਾ ਜਿਹੜਾ ਨਾ ਪੁਰਾਣਾ ਹੀ ਹੈ ਤਾਂ ਮਡੇਰੇ ਵਗੈਰਾ ਤੁਹਾਨੂੰ ਨਜ਼ਰ ਆ ਰਹੇ ਨੇ ਜਿਸ ਤਰ੍ਹਾਂ ਇਥੋਂ ਇਹਦਾ ਟਾਪ ਥਿਊ ਨਜ਼ਰ ਆਏਗਾ ਅਸਲ ਗੁਰਦੁਆਰਾ ਸਾਹਿਬ ਦਾ ਲੋ ਜੀ ਲੋ ਜੀ ਸਜਣ ਇਹ ਜੇ ਅਸਲ ਬਿਲਡਿੰਗ ਜਿਹੜੀ ਹੁੰਦੀ ਸੋਗਤ ਸਾਰੀ ਟੁੱਟ-ਪੁੱਟ ਗਈ ਹੈ ਦੇਖ ਪਈਏ ਜਿੰਨੇ ਕੋ ਬਾਕੀ ਮਲਬਾ ਬਚਿਆ ਉਹਨਾ ਮਲਬਾ ਵੀ ਚੁੱਕਿਆ ਜਾਣਾ ਠੀਕ ਹੈ ਅੱਛਾ ਇੱਥੋਂ ਆ ਵੇਖੋ ਸਾਹਮਣੇ ਮੰਦਰ ਜਿਵੇਂ ਤੁਹਾਨੂੰ ਦੱਸਿਆ ਨਾ ਕਿ ਮੰਦਰ ਗੁਰਦੁਆਰਾ ਤੇ ਇੱਕ ਦਰਬਾਰ ਇਹ ਤਿੰਨੇ ਚੀਜ਼ਾਂ ਇਕੱਠੀਆਂ ਨੇ ਲੋ ਜੀ ਇਹ ਦਾ ਟਾਪ ਸੀ ਕਾਫ ਫਲੋਰ ਤੇ ਇਹ ਜਿੰਨਾ ਹੋ ਸਕਦਾ ਤੁਹਾਨੂੰ ਬਹਾਇਆ ਠੀਕ ਹੈ ਜੀ ਅੱਛਾ ਜੀ ਇਹ ਸਾਨੂੰ ਬਜ਼ੁਰਗ ਇੱਥੇ ਮਿਲੇ ਨੇ ਜਿਹੜੇ ਕਹਿੰਦੇ ਨੇ ਕਿ ਮੇਰੀ ਪਦਾਇਸ਼ ਹੀ ਇਸ ਜਗ੍ਹਾ ਦੀ ਹੈ ਜੰਪਾਲੀ ਤੁਹਾਡੀ ਇੱਥੋਂ ਦੀ ਹੈ ਇੱਥੇ ਬਜ਼ੁਰਗ ਆਪਣਾ ਜਦੋਂ ਤੁਸੀਂ ਹੋਛ ਸੰਭਾਲ ਲਈਏ ਤੇ ਤੁਸੀਂ ਇਹਨੂੰ ਇੰਜ ਹੀ ਵੇਖਿਆ ਜੀ ਇਹਦੇ ਵਿੱਚ ਕੋਈ ਤਬਦੀਲੀ ਆਇਆ ਸੀ ਉਹ ਜੀ ਇੰਜ ਹੀ ਸੀ ਤੇ ਕਦੀ ਕੋ ਆਇਆ ਕਿਹਾ ਹੋਵੇ ਇੱਥੇ ਪਿੱਛੇ ਕਈ ਆਏ ਸਿੱਖਾਏ ਨੇ ਚੁੜਦੇ ਅੱਛਾ ਸਿੱਖਾਏ ਨੇ ਕਈ ਵਾਰੀ ਅੱਛਾ ਸਹੀ ਨਹੀਂ ਤੇ ਇਹਦੀ ਸਾਂਭ ਸੰਭਾਲ ਹੈ ਜਿਵੇਂ ਹੁਣ ਡਿੱਗ ਪਿਆ ਸਾਰਾ ਤੇ ਕੋਈ ਸਰਕਾਰੀ ਬੰਦੇ ਕੋ ਆਂਦੇ ਜਾਂਦੇ ਕੋਈ ਨਹੀਂ ਇਹਦੇ ਮਗਰ ਕੋਈ ਮਗਰ ਨਹੀਂ ਆਉਂਦਾ ਤੇ ਤੁਸੀਂ ਜਿਹੜੇ ਪਤਾ ਹੈ ਕੋਈ ਕੋ ਜਿਹੜੇ ਕੋਈ ਇੱਥੇ ਪਹਿਲਾਂ ਹੈ ਸਾਨੂੰ ਕੋ ਬੰਦੇ ਕੋਈ ਇੱਥੇ ਕੋ ਸੇਵਾ ਸੁਭਾ ਕਰਨ ਵਾਲੇ ਕਦੀ ਕੋ ਆਏ ਹੋਣ ਉਹਨਾਂ ਦੱਸਿਆ ਹੋਵੇ ਇਹਦੇ ਬਾਰੇ ਕੋ ਤਰੀਕ ਦਸੀ ਹੋਵੇ ਕੋਈ ਜਾਂ ਜਿੰਨਾ ਬਨਵਾਇਆ ਸੀ ਉਹ ਵੀ ਕਦੀ ਨਹੀਂ ਕੋ ਆਇਆ ਕੋਈ ਨਹੀਂ ਆਇਆ ਮਰ ਖੱਪ ਗਏ ਮਰ ਖੱਪ ਗਏ ਨੇ ਸਾਰੇ ਸਾਰੇ ਫੇ ਅੱਛਾ ਹੁਣ ਤੁਸੀਂ ਇਹਦਾ ਜਿਹੜਾ ਆਪਣਾ ਕਿਰਾਏ ਤੇ ਰਹਿੰਦੇ ਹੋ ਬਈ ਇਥੇ ਨਹੀਂ ਜੇ ਇਹੋ ਉਹ ਕੋਈ ਵਾਹਦੇ ਨੇ ਨੇ ਹਕੂ ਪਰਚੀ ਦੇਂਦੇ ਹੋ ਬਈ ਅੱਛਾ ਤੁਸੀਂ ਯਾਨੀ ਉਹ ਨਾ ਨਹੀਂ ਦੇ ਹਕੂ ਪਰਚੀ ਨਹੀਂ ਦੇ ਉਹ ਇਹਦੀ ਕੋ ਸਾਫੀ ਕਰਾਂ ਕਾਹਦੀ ਕੋਈ ਸਾਮ ਕੋਈ ਸਾਮ ਸੰਭਾਲ ਵੀ ਕਰਦੇ ਨੇ ਹਕੂਮਤ ਵਾਲੇ ਆ ਕੇ ਦੀ ਕਿ ਕੋਈ ਨਾ ਕੋਈ ਨਹੀਂ ਕੋਈ ਨਹੀਂ ਕਰ ਜਿਵੇਂ ਇਹ ਹੁਣ ਜਦੋਂ ਡਿੱਗ ਪਿਆ ਤੇ ਵੇਖਣ ਆਏ ਨੇ ਪਿੱਛੇ ਕੋਈ ਨਹੀਂ ਸਹੀ ਸਹੀ ਚਲੋ ਜੀ ਮਿਹਰਬਾਨੀ ਬਜ਼ੁਰਗੋ ਤੁਹਾਡੀ ਲੋ ਜੀ ਆ ਬਜ਼ੁਰਗ ਸਾਨੇ ਇਥੇ ਜਿਹੜੇ ਇਥੇ ਰਹਿੰਦੇ ਨੇ ਪਏ ਨਦੀ ਇੱਥੋਂ ਦੀ ਜੰਪਾ ਲਈਏ ਇਥੋਂ ਦੀ ਸਹੀ ਸਹੀ ਇਹ ਇੱਥੇ ਹੀ ਜੰਪਲ ਨੇ ਇਸੇ ਜਗ੍ਹਾ ਤੇ ਉੱਤੇ ਰਹਿੰਦੇ ਨੇ ਇੱਕ ਚਲੋ ਬਾਕੀ ਅੱਗੇ ਚੱਲਨੇ ਆ ਬਾਕੀ ਸਹੀ ਸਹੀ 15 20 ਘਰ 10 ਦਿਨ ਨੇ ਕਿ ਜੀ ਇੱਥੇ ਨੇ ਉਹਨਾਂ ਦਾ ਇਸ ਜੀ ਸਾਡਾ ਜਿਹਦਾ ਵਲੌਗ ਚੰਗਾ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੀ ਨਵੇਂ ਵਲੌਗ ਚ ਨਈ ਗੱਲਾਂ ਨਾਲ ਨਈ ਜਗ੍ਹਾ ਤੇ ਫਿਰ ਮੁਲਾਕਾਤ ਹੋਏਗੀ ਰੱਬ ਰਾਖਾ